ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ ਤੇ ਸ਼ੇਰੂ ਇੱਧਰ ਬੈਠ ਗਿਆ ਆ ਕੇ ਬਾਹਰ ਤੇ ਚਿੜੀਆਂ ਦੀ ਵੇਟ ਕਰ ਰਿਹਾ ਤੇ ਚਿੜੀਆਂ ਹਲੇ ਤੱਕ ਆਈਆਂ ਨਹੀਂ। ਤੋਤੇ ਤੇ ਚਿੜੀਆਂ ਹੁੰਦੀਆਂ, ਉਹਨਾਂ ਨੂੰ ਉਡੀਕ ਰਿਹਾ ਬੈਠ ਕੇ। ਆ ਦੇਖੋ ਸ਼ੇਰੂ, ਆਈਆਂ ਨਹੀਂ ਚਿੜੀਆਂ? ਕੋਈ ਨਾ, ਆ ਜਾਣਗੀਆਂ। ਇਹਨੂੰ ਉਡੀਕ ਰਹਿੰਦੀ ਆ, ਇਹਨੂੰ ਉਡਾਉਣ 'ਚ ਮਜ਼ਾ ਆਉਂਦਾ ਨਾ ਉਹਨਾਂ ਨੂੰ, ਤਾਂ ਕਰਕੇ ਵੇਟ ਕਰਦਾ ਰਹਿੰਦਾ, ਬਹੁਤ ਉਡੀਕਦਾ। ਬੈਠਾ ਰਹਿ, ਆ ਜਾਣਗੀਆਂ। ਤੇ ਇੱਧਰ ਮੈਂ ਆ ਗਈ ਸੀ ਰਸੋਈ 'ਚ ਤੇ ਮੈਂ ਰਾਤ ਚਨੇ ਉਬਾਲ ਕੇ ਰੱਖੇ ਸੀ। ਅੱਜ ਸਾਡਾ ਮਤਲਬ ਕਿ ਇਸ ਸਾਲ ਦਾ ਪਹਿਲਾ ਵੱਡਾ ਆਡਰ ਹੈ ਤੇ ਉਹ ਪੂਰਾ ਕਰਨਾ ਹੈ। ਤੇ ਚਨੇ ਮੈਂ ਰਾਤ ਉਬਾਲ ਕੇ ਰੱਖਤੇ ਸੀਗੇ ਤੇ ਜਿਹੜੇ ਮੈਂ ਹੁਣ ਇੱਥੇ ਮਤਲਬ ਕਿ ਚੜ੍ਹਾ ਰਹੀ ਸੀ ਗੈਸ 'ਤੇ। ਤੇ ਨਾਲ ਮੈਂ ਕਿਹਾ ਆਲੂ ਵੀ ਨਾਲ ਹੀ ਉਬਲ ਜਾਣਗੇ ਤੇ ਤੇ ਆਪਾਂ ਉਹ ਰੱਖੇ। ਹਾਂਜੀ, ਰਾਤ ਥੋੜ੍ਹੇ ਘੱਟ ਉਬਲੇ ਸੀ, ਮੈਂ ਸੋਚਿਆ ਹੁਣ ਹੋਰ ਉਬਾਲਦੀ ਇਹਨਾਂ ਨੂੰ, ਉਦੋਂ ਤੱਕ ਮੈਂ ਤੜਕਾ ਵੀ ਤਿਆਰ ਕਰ ਲੂੰ ਤੇ ਆਲੂ ਵੀ ਇਹਦੇ ਵਿੱਚ ਕੱਟ ਕੇ ਪਾ ਦੂੰ। ਤੇ ਇੱਥੇ ਮੈਂ ਦਿਖਾਉਣ ਦੀ ਕੋਸ਼ਿਸ਼ ਕਰੀ ਸੀ, ਪਰ ਫਿਰ ਮੇਰੇ ਧਿਆਨ 'ਚ ਆਇਆ ਕਿ ਨਹੀਂ ਦਿਖੇਗਾ, ਫਿਰ ਮੈਂ ਫੋਨ ਵਾਪਸ ਰੱਖਤਾ ਕਿ ਚਲੋ ਕੋਈ ਨਾ, ਬਾਅਦ 'ਚ ਵਿਖਾਵਾਂਗੇ। ਤੇ ਇੱਧਰ ਮੈਂ ਆਲੂ ਕੱਟਣ ਦੀ ਵੀ ਤਿਆਰੀ ਕਰ ਰਹੀ ਹਾਂ ਨਾਲ ਨਾਲ, ਕਿਉਂਕਿ ਮੈਂ ਆਲੂ ਨਾਲ ਹੀ ਕੱਟ ਕੇ ਚਨਿਆਂ ਦੇ ਨਾਲ ਹੀ ਪਾ ਦਿੰਦੀ ਹਾਂ। ਉਹ ਵੀ ਚੰਗੀ ਤਰ੍ਹਾਂ ਉਬਲ ਜਾਂਦੇ ਆ ਤੇ ਫਿਰ ਸਿੱਧਾ ਮਤਲਬ ਕਿ ਤੜਕਾ ਲਾ ਕੇ ਤੇ ਮਿਕਸ ਹੋ ਜਾਂਦਾ ਵਿੱਚ ਬਾਅਦ 'ਚ, ਤੇ ਉਹਦੇ 'ਚ ਆਸਾਨੀ ਰਹਿੰਦੀ ਹੈ ਕਿਉਂਕਿ ਲੂਣ ਮਿਰਚ ਵੀ ਵਧੀਆ ਪੈ ਜਾਂਦਾ ਤੇ ਬਾਕੀ ਜ਼ਿਆਦਾ ਮੁਸ਼ਕਿਲ ਵੀ ਨਹੀਂ ਆਉਂਦੀ। ਤੇ ਮੈਂ ਉਬਲਣੇ ਧਰਦਿਆਂ ਸਾਰੀ ਵਿੱਚ ਆਲੂ ਕੱਟ ਕੇ ਨਾਲ ਦੀ ਨਾਲ ਹੀ ਪਾ ਦਿੰਦੀ ਹਾਂ ਕਿ ਮੈਨੂੰ ਤਾਂ ਐਵੇਂ ਵਧੀਆ ਲੱਗਦਾ। ਤੇ ਬਾਕੀ ਅੱਜ ਮੇਰੇ ਕੋਲ ਥੋੜ੍ਹਾ ਕੰਮ ਵੀ ਜ਼ਿਆਦਾ ਸੀ ਤੇ ਆ ਦੇਖੋ, ਮੈਂ ਕਿਹਾ ਆਲੂ ਪਾਏ ਜਾਣ ਪਹਿਲਾਂ, ਤੇ ਕੰਮ ਜ਼ਿਆਦਾ ਹੋਵੇ ਜਦੋਂ ਮੈਨੂੰ ਐਂ ਹੁੰਦਾ ਕਿ ਆਲੂ ਤੇ ਚਨੇ ਉਬਲਦੇ ਉਬਲਦੇ ਦੂਜਾ ਮਸਾਲਾ ਮਸਾਲਾ ਆਪਣਾ ਜਿਹੜਾ ਉਹ ਰੈਡੀ ਹੋ ਜਾਊਗਾ ਤੇ ਬਾਕੀ ਕੰਮ ਆਪਾਂ ਫਿਰ ਆਸਾਨੀ ਨਾਲ ਕਰ ਸਕਦੇ ਹਾਂ, ਕਿਉਂਕਿ ਆਡਰ ਵੀ ਸਾਡਾ ਦੁਪਹਿਰ ਤੱਕ ਦਾ ਸੀ, ਲੰਚ ਟਾਈਮ 'ਚ ਦੇਣਾ ਸੀ ਅਸੀਂ ਇੱਕ ਵਜੇ ਤੋਂ ਪਹਿਲਾਂ, ਤੇ ਤਾਂ ਕਰਕੇ। ਤੇ ਬਾਕੀ ਫਿਰ ਮੈਂ ਇਸ ਸਮੇਂ ਇਕੱਲੀ ਹੁੰਦੀ ਹਾਂ, ਸੁਬਾਹ ਕੰਮ ਕਰਨ ਲਈ ਕੋਈ ਨਹੀਂ ਹੁੰਦਾ ਤੇ ਬਾਅਦ 'ਚ ਤਾਂ ਪਾਰਟੀ ਇਕੱਠੀ ਹੋ ਜਾਂਦੀ, ਲੇਕਿਨ ਸੁਬਾਹ ਮੈਂ ਹੀ ਇਕੱਲੀ ਹੁੰਦੀ ਹਾਂ, ਤਾਂ ਮੈਂ ਉਸ ਚੀਜ਼ ਦੀ ਤਿਆਰੀ ਖੁਦ ਨੂੰ ਕਰਨੀ ਪੈਂਦੀ ਆ, ਤਾਂ ਕਰਕੇ। ਤੇ ਇੱਧਰ ਮੈਂ ਫੋਨ ਸੈੱਟ ਕਰਕੇ ਰੱਖ ਰਹੀ ਸੀ ਤਾਂ ਫਿਰ ਇੰਨੇ ਤੱਕ ਮੇਰੇ ਕੋਲ ਸ਼ੇਰੂ ਆ ਗਿਆ ਤੇ ਮੈਂ ਸ਼ੇਰੂ ਨੂੰ ਕਹਿ ਰਹੀ ਸੀ, ਸ਼ੇਰੂ ਮੈਂ ਤੇਰੀ ਹਰਕਤ ਦਿਖਾਉਣੀ ਆ ਸਾਰਿਆਂ ਨੂੰ। ਜਦੋਂ ਇਸ ਤਰ੍ਹਾਂ ਕਹਿੰਦੇ ਆ ਤਾਂ ਸ਼ੇਰੂ ਲੁਕਣ ਦੀ ਕੋਸ਼ਿਸ਼ ਕਰਦਾ ਹੈ ਕਿਉਂਕਿ ਉਹ ਮੇਰੇ ਤੋਂ ਆਲੂ ਮੰਗ ਰਿਹਾ। ਸ਼ੇਰੂ ਨੂੰ ਤੇ ਸਾਫੀ ਨੂੰ ਆਲੂ ਬਹੁਤ ਜ਼ਿਆਦਾ ਪਸੰਦ ਹੈ। ਪਤਾ ਨਹੀਂ ਹੋਰ ਖਾਂਦੇ ਆ ਕਿ ਨਹੀਂ, ਪਰ ਸਾਡੇ ਵਾਲੇ ਆਲੂ ਬਹੁਤ ਜ਼ਿਆਦਾ ਖਾਂਦੇ ਨੇ ਇਹ। ਤੇ ਲੇਕਿਨ ਦੇਖੋ ਸ਼ੇਰੂ ਛੁਪੀ ਜਾਂਦਾ। ਤੇ ਇੱਧਰ ਮੈਂ ਆ ਗਈ ਸੀ ਧੂਪ ਬੱਤੀ ਕਰਨ ਆਪਣੇ ਪਰਮਾਤਮਾ ਅੱਗੇ ਅਰਦਾਸ ਕਰਨ, ਮਾਤਾ ਅੱਗੇ ਅਰਦਾਸ ਕਰਨ ਕਿ ਅੱਜ ਦਾ ਆਡਰ ਸਾਡਾ ਵਧੀਆ ਜਾਵੇ, ਸਾਰਿਆਂ ਨੂੰ ਪਸੰਦ ਆਵੇ। ਵੈਸੇ ਤਾਂ ਖਾਣਾ ਸਾਡਾ ਡੇਲੀ ਜਾਂਦਾ ਹੈ, ਪਰ ਆਡਰ ਸਾਨੂੰ ਕਦੇ ਕਦੇ ਆਉਂਦੇ ਆ ਅਤੇ ਹੁੰਦਾ ਹੀ ਆ ਦਿਲ 'ਚ ਕਿ ਕੋਈ ਵੀ ਕਮੀ ਨਾ ਰਹੇ, ਹੈ ਨਾ। ਸਾਰਿਆਂ ਨੂੰ ਹੁੰਦਾ, ਜਿਵੇਂ ਜਿਵੇਂ ਆਪਣਾ ਕੰਮ ਹੈ ਉਵੇਂ ਉਵੇਂ ਰਹਿੰਦਾ ਕਿ ਪਰਮਾਤਮਾ ਬਰਕਤ ਪਾਈ, ਮਤਲਬ ਕਿ ਕੋਈ ਚੀਜ਼ ਘਟੇ ਨਾ ਅਤੇ ਹਰ ਕਿਸੇ ਦੇ ਪਸੰਦ ਆਵੇ, ਕਿਉਂਕਿ ਜੇ ਖਾਣਾ ਪਸੰਦ ਆਉਂਦਾ ਹੈ ਤਾਂ ਵੀ ਵਧੀਆ ਹੁੰਦਾ, ਕਿਉਂਕਿ ਕੰਮ ਵੀ ਵੱਧਦਾ ਅਤੇ ਬੰਦਾ ਖੁਸ਼ ਵੀ ਹੁੰਦਾ। ਅਤੇ ਤਾਂ ਕਰਕੇ ਮੈਂ ਸੋਚਿਆ ਪਹਿਲਾਂ ਮਾਤਾ ਅੱਗੇ ਅਰਦਾਸ ਕਰੀਏ, ਤਾਂ ਫਿਰ ਬਾਕੀ ਕੰਮ ਬਾਅਦ 'ਚ ਸਟਾਰਟ ਕਰਦੇ ਹਾਂ। ਅਤੇ ਫਿਰ ਮੈਂ ਸੋਚਿਆ ਫਿਰ ਬੱਚਿਆਂ ਲਈ ਚਾਹ ਧਰਦੇ ਹਾਂ ਅਤੇ ਇੱਧਰ ਮੈਂ ਬਣਾ ਲਈ ਉਹਨਾਂ ਲਈ ਚਾਹ। ਮੈਂ ਆਪਣੀ ਬਣਾ ਕੇ ਪੀ ਲਈ ਸੀ ਅਤੇ ਬੱਚੇ ਸੁੱਤੇ ਪਏ ਸੀ। ਅਤੇ ਇੱਧਰ ਮੈਂ ਇੱਕ ਵੱਡਾ ਸਾਰਾ ਡੋਂਗਾ ਲਾ ਰੱਖਿਆ ਅਤੇ ਉਹਦੇ ਵਿੱਚ ਚਾਹ ਰੱਖ ਦਿੰਦੀ ਹਾਂ ਠੰਡੀ, ਅਤੇ ਠੰਡੀ ਹੋਣ ਤੋਂ ਬਾਅਦ ਮੈਂ ਪੁਣ ਕੇ ਦਿੰਦੀ ਹਾਂ, ਕਿਉਂਕਿ ਸਾਡੇ ਵੇਲੇ ਵਿੱਚ ਬਿਲਕੁਲ ਠੰਡੀ ਪੀਂਦੇ ਆ, ਗਰਮ ਪੀਂਦੇ ਨਹੀਂ ਗੇ, ਪੁਣ ਕੇ ਪੀਂਦੇ ਆ, ਦੂਸਰੀ ਵਾਰ ਮਲਾਈ ਵਾਲੀ ਨਹੀਂ ਪੀਂਦੇ। ਅਤੇ ਫਿਰ ਮੈਂ ਵੱਡੇ ਡੋਂਗੇ 'ਚ ਰੱਖ ਦਿੰਦੀ ਹਾਂ, ਤਾਂ ਮੈਂ ਸੋਚਦੀ ਹਾਂ ਵੀ ਚਲੋ ਇਹਦੇ 'ਚ ਜਲਦੀ ਠੰਡੀ ਹੋ ਜੂਗੀ ਅਤੇ ਜਲਦੀ ਮਤਲਬ ਕਿ ਗਲਾਸਾਂ 'ਚ ਪਾ ਕੇ ਦਿੱਤੀ ਜਾ ਸਕਦੀ ਹੈ। ਅਤੇ ਇੱਧਰ ਮੈਂ ਆਪਣਾ ਕੰਮ ਕਰ ਹੀ ਰਹੀ ਸੀ, ਉਦੋਂ ਤੱਕ ਸ਼ੈਰੀ ਨੇ ਹੋ ਸੈਫੀ ਨੇ ਹੋਰ ਹੀ ਕੁਛ ਕਰਤਾ। ਆਹ ਦੇਖੋ, ਮੈਂ ਸਾਡੇ ਬਾਬੇ ਅੱਗੇ ਮਤਲਬ ਕਿ ਧੂਫ ਲਾਈ ਸੀ। ਉਹ ਜਿਹੜਾ ਗਲਾਸ ਸੀ ਨਾ, ਅਤੇ ਉਹ ਥੋੜ੍ਹਾ ਸਾਫ਼ ਕਰਨ ਵਾਲਾ ਸੀ ਅਤੇ ਮੈਂ ਉਹ ਚੱਕਤਾ ਅਤੇ ਮੈਂ ਆਲੂ ਦੇ ਵਿੱਚ ਧੂਪ ਲਾਤੀ ਅਤੇ ਮੇਰੀ ਸੈਫੀ ਆਲੂ ਖਾਣ ਦੀ ਮਾਰੀ ਸਣੇ ਧੂਪ ਚੱਕੀ ਫਿਰਦੀ ਆ ਅਤੇ ਮੈਂ ਇਹਦੇ ਪਿੱਛੇ ਪਿੱਛੇ ਫਿਰਦੀ ਆ ਵੀ ਸੈਫੀ ਅਗਰਬੱਤੀ ਤੇਰੇ ਲੱਗ ਜੂ, ਪਰ ਸੈਫੀ ਅਗਰਬੱਤੀ ਵੀ ਨਹੀਂ ਛੱਡ ਰਹੀ ਅਤੇ ਆਲੂ ਵੀ ਨਹੀਂ ਛੱਡ ਰਹੀ। ਹੁਣ ਇਹਨੂੰ ਅਗਰਬੱਤੀ ਤੋਂ ਵੀ ਡਰ ਲੱਗਦਾ ਅਤੇ ਆਲੂ ਵੀ ਖਾਣਾ। ਸਾਰਾ ਮੇਰੇ ਅਗਰਬੱਤੀ ਦਾ ਪਾਪ ਚੜ੍ਹਾਤਾ ਸਿਰ। ਅਤੇ ਆਹ ਦੇਖੋ, ਹੁਣ ਸ਼ਰੀਫ ਬਣ ਕੇ ਬੈਠੀ ਹੈ, ਕਿਉਂਕਿ ਮੈਂ ਇਹਨੂੰ ਡਾਂਟਤਾ ਸੀਗਾ ਕਿ ਬਾਬੇ ਅੱਗੇ ਧੂਪ ਕਰੀ ਅਤੇ ਤੂੰ ਇਸ ਤਰ੍ਹਾਂ ਚੱਕ ਲਈ, ਅਤੇ ਸ਼ਾਂਤ ਹੋ ਕੇ ਬੈਠ ਗਈ। ਅਤੇ ਇੱਧਰ ਮੇਰੇ ਸ਼ੇਰ ਸਿੰਘ ਜੀ, ਇਹ ਤਾਂ ਚਿੜੀਆਂ ਅਤੇ ਤੋਤੇ ਹੀ ਉਡੀਕ ਰਹੇ ਨੇ। ਅਤੇ ਬਾਕੀ ਕੰਮ ਆਪਾਂ ਰੈਡੀ ਕਰ ਲਿਆ ਸੀ, ਚੌਲ ਵੀ ਬਣਾਤੇ ਸੀ, ਸਬਜ਼ੀ ਵੀ ਬਣਾਤੀ ਸੀ। ਅਤੇ ਇੱਧਰ ਆਪਾਂ ਫਰਾਈਡ ਰਾਈਸ ਦੀ ਤਿਆਰੀ ਕਰ ਰਹੇ ਸੀਗੇ, ਕਿਉਂਕਿ ਨਾਲ ਫਰਾਈਡ ਰਾਈਸ ਵੀ ਆਪਣੇ, ਅਤੇ ਮੈਂ ਉਸੇ ਦੀ ਤਿਆਰੀ ਕਰ ਰਹੀ ਸੀਗੀ। ਅਤੇ ਇੱਧਰ ਮੇਰਾ ਵੱਡਾ ਬੇਟਾ ਬਣਾ ਰਿਹਾ ਸੀ ਵੀਡੀਓ, ਉਹ ਸਹੀ ਢੰਗ ਨਾਲ ਨਹੀਂ ਬਣਾ ਰਿਹਾ ਸੀ। ਅੱਜ ਮੈਨੂੰ ਕਹਿ ਰਿਹਾ ਸੀ ਕਿ ਵੀਡੀਓ ਖਰਾਬ ਕਰੂੰਗਾ, ਕਿਉਂਕਿ ਮੈਂ ਲੌਂਗ ਵੀਡੀਓ ਸ਼ਾਇਦ ਫਸਟ ਵਾਰੀ ਪਾ ਰਹੀ ਹਾਂ, ਪਾਈ ਹੈ ਇੱਕ ਦੋ ਵਾਰ ਪਰ ਜ਼ਿਆਦਾ ਨਹੀਂ ਪਾਈ ਆ, ਤਾਂ ਕਰਕੇ। ਅਤੇ ਉਹ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਇਹਨਾਂ ਨਾਲ ਮਜ਼ਾਕ ਉਡਾ ਰਿਹਾ ਸੀ ਇਹਨਾਂ ਦਾ ਕਿ ਤੁਸੀਂ ਦਿਹਾੜੀ 'ਤੇ ਲਿਆਂਦੇ ਹੋ ਅਤੇ ਜਲਦੀ ਜਲਦੀ ਕੰਮ ਕਰੋ।
ਉਹ ਕਿਉਂਕਿ ਉਹ ਪੂਰੀਆਂ ਚਿਪ ਜਾਂਦੀਆਂ, ਤਾਂ ਕਰਕੇ ਥੋੜ੍ਹੀਆਂ ਬਣਾ ਕੇ ਰੱਖਤੀਆਂ ਸੀਗੀਆਂ, ਅਤੇ ਕਿਉਂਕਿ ਨਾਲ ਨਾਲ ਬਣਦੀਆਂ ਰਹਿਣ ਤਾਂ ਵਧੀਆ ਰਹਿੰਦੀਆਂ। ਅਤੇ ਆਹ ਦੇਖੋ, ਕਹਿੰਦਾ ਮੈਂ ਕੰਧਾਂ ਕੋਠਿਆਂ 'ਤੇ ਚੜ੍ਹ ਕੇ ਵੀਡੀਓ ਬਣਾਉਂਗਾ ਤੁਹਾਡੀ, ਅਤੇ ਕਿੱਥੇ ਕਿੱਥੇ ਕੈਮਰੇ ਨੂੰ ਘੁਮਾ ਰਿਹਾ ਸੀ। ਕਹਿੰਦਾ ਮੈਂ ਵੀਡੀਓ ਸਹੀ ਨਹੀਂ ਰਹਿਣ ਦਿੰਦਾ, ਖਰਾਬ ਕਰਕੇ ਪਾਇਓ। ਇਸ ਤਰ੍ਹਾਂ ਮਜ਼ਾਕ ਉਡਾ ਰਿਹਾ ਸੀਗਾ ਸਾਡਾ। ਅਸੀਂ ਸੋਚਿਆ ਵੀ ਚਲੋ ਠੀਕ ਹੈ, ਜਿਵੇਂ ਵੀ ਬਣੂਗੀ ਆਪਾਂ ਪਾਵਾਂਗੇ ਜ਼ਰੂਰ, ਕਿਉਂਕਿ ਮੈਂ ਆਡਰ ਦੀ ਵੀਡੀਓ ਨਹੀਂ ਸ਼ਾਇਦ ਤੱਕ ਪਾਈ ਹਾਲੇ। ਸੋਚਿਆ ਕਿ ਅੱਜ ਕਿਉਂ ਨਾ ਪਾਈਏ। ਵੈਸੇ ਤਾਂ ਕੰਮ ਬਹੁਤ ਜ਼ਿਆਦਾ ਹੁੰਦਾ ਅਤੇ ਕੋਸ਼ਿਸ਼ ਕਰੀ ਵਿੱਚੋਂ ਵਿੱਚੋਂ ਬਣਾਉਣ ਦੀ ਕਿ ਥੋੜ੍ਹੀ ਜਿਹੀ ਬਣਾ ਸਕੀਏ ਅਤੇ ਪਾ ਸਕੀਏ, ਕਿਉਂਕਿ ਇਹੀ ਸਾਡਾ ਕੰਮ ਹੈ, ਇਹੀ ਸਾਡਾ ਰੋਜ਼ਗਾਰ ਹੈ, ਇਸੇ ਨਾਲ ਹੀ ਸਾਡਾ ਘਰ ਚੱਲਦਾ। ਅਤੇ ਤਾਂ ਕਰਕੇ ਵਧੀਆ ਲੱਗਦਾ ਵੀਡੀਓ ਪਾਉਣ 'ਚ, ਅਤੇ ਸੋਚਿਆ ਕਿ ਨਾ ਅੱਜ ਪਾਈਏ, ਪਰ ਵਿੱਚੋਂ ਵਿੱਚੋਂ ਬਣਾਉਣੀ ਪੈਂਦੀ ਹੈ ਕਿਉਂਕਿ ਕੰਮ ਬਹੁਤ ਜ਼ਿਆਦਾ ਹੁੰਦਾ ਆਡਰ ਵਾਲੇ ਦਿਨ, ਅਤੇ ਤਾਂ ਕਰਕੇ ਫਿਰ ਉਹ ਕੋਸ਼ਿਸ਼ ਰਹਿੰਦੀ ਹੈ ਕਿ ਚਲੋ ਥੋੜ੍ਹੀ ਥੋੜ੍ਹੀ ਬਣਾ ਕੇ ਪਾ ਦਈਏ। ਅਤੇ ਇੱਧਰ ਮੈਂ ਇਸ ਨੂੰ ਕਹਿ ਤਾ ਵੀਡੀਓ ਬਣਾ, ਅਤੇ ਬਾਰ ਬਾਰ ਕਦੇ ਕਿੱਧਰ ਜਾ ਰਿਹਾ, ਕਦੇ ਕਿੱਧਰ, ਇਹਨੂੰ ਪਤਾ ਹੀ ਨਹੀਂ ਚੱਲ ਰਿਹਾ ਕਿੱਧਰੋਂ ਵੀਡੀਓ ਬਣਾਉਣੀ ਹੈ, ਕਿੱਧਰੋਂ ਨਹੀਂ। ਅਤੇ ਆਹ ਦੇਖੋ, ਇਹਨਾਂ ਦੇ ਕੋਲ ਆ ਜਾਂਦਾ। ਅਤੇ ਆਪਣੀਆਂ ਪੂਰੀਆਂ ਬਣ ਚੁੱਕੀਆਂ ਅਤੇ ਪੈਕਿੰਗ ਨਹੀਂ ਕਰੀ ਇਹਦੀ ਹਜੇ, ਅਤੇ ਥੋੜ੍ਹਾ ਟਾਈਮ ਲੱਗੂਗਾ ਇਹਦੀ ਪੈਕਿੰਗ ਦੇ ਵਿੱਚ, ਕਿਉਂਕਿ ਇੱਧਰ ਦੂਸਰਾ ਪੈਕਿੰਗ ਕਰ ਰਹੇ ਸੀ, ਇਹ ਆਪਣੀ ਪੈਕਿੰਗ ਹੋ ਰਹੀ ਹੋ ਗਈ ਹੈ, ਤਕਰੀਬਨ ਹੋ ਚੁੱਕੀ ਆ ਅਤੇ ਪੂਰੀਆਂ ਰਹਿ ਗਈਆਂ, ਬਸ ਪੂਰੀਆਂ ਪੈਕ ਕਰਨੀਆਂ ਨੇ ਅਤੇ ਫਿਰ ਆਪਣਾ ਆਡਰ ਜਾ ਰਿਹਾ ਜੀ। ਅਤੇ ਆਪਣਾ ਆਡਰ ਅੱਜ ਤਾਂ ਬਹੁਤ ਸੋਹਣਾ ਬਣਿਆ, ਸਾਰਿਆਂ ਨੂੰ ਪਸੰਦ ਆਇਆ ਅਤੇ ਦੇਖਣ ਲਈ।